ਹਾਂਜੀ ਸੰਗਤ ਜੀ, ਆਪਾਂ ਮਕਰਾਣੇ ਤੋਂ ਚਾਲੇ ਪਾਤੇ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਆਪਣੇ ਘਰਾਂ 'ਚ ਪੱਥਰ ਲੱਗਦਾ ਵੀ ਉਹ ਕਿੱਥੋਂ ਨਿਕਲਦਾ। ਜਿਹੜਾ ਰਾਜਸਥਾਨ ਆ ਖੱਡਾਂ ਬਣੀਆਂ ਨੇ। ਤੇ ਆ ਲਓ ਜੀ, ਆ ਜਿਹੜੀਆਂ ਮਸ਼ੀਨਾਂ ਲੱਗੀਆਂ, ਇਹ ਕੱਢਦੀਆਂ ਸਿੱਲ੍ਹੀਆਂ ਵੱਡੇ ਵੱਡੇ ਪੱਥਰ। ਜਿਹੜੇ ਪੱਥਰ ਇਹਨਾਂ ਨੂੰ ਕੱਟ ਕੇ ਆਹ ਚੀਜ਼ਾਂ ਬਣ ਜਾਂਦੀਆਂ ਜਿਹੜੀਆਂ ਆਪਣੇ ਘਰਾਂ 'ਚ ਆਉਂਦੀਆਂ। ਰਾਜਸਥਾਨ ਪੱਥਰ ਪੂਰਾ ਹੀ ਸਸਤਾ ਏ ਤੇ ਆਪਣੇ ਪੰਜਾਬ ਆ ਕੇ ਜਿਹੜਾ ਮਹਿੰਗਾ ਹੋ ਜਾਂਦਾ। ਭੁੱਚੋ ਮੰਡੀ ਕਹਿੰਦੇ ਆ ਵੀ ਪੱਥਰ ਪੱਥਰ ਹਨਾ, ਪਰ ਇੱਥੇ ਤਾਂ ਆਹ ਤਾਂ ਕਿਆ ਹੀ ਬਾਤਾਂ। ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰ ਲਓ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਕਿੰਨੀਆਂ ਡੂੰਘੀਆਂ ਖੱਡਾਂ ਨੇ ਤੇ ਥੱਲੇ ਜਿਹੜੀਆਂ ਜੇਸੀਬੀਆਂ ਬੰਦੇ ਆ ਜਿਹੜੇ ਉਹ ਕੰਮ ਕਰਦੇ ਆ, ਤੁਸੀਂ ਆਪ ਦੇਖ ਕੇ ਹੈਰਾਨ ਹੋ ਜਾਓਗੇ। ਆਹ ਚੱਲੇ ਆ ਬੰਦੇ ਥੱਲੇ ਕੰਮ ਕਰਨ ਵਾਲੇ ਤੇ ਜਿਹੜੀਆਂ ਆਹ ਮਸ਼ੀਨਾਂ ਲੱਗੀਆਂ ਇਹ ਖਿੱਚਦੀਆਂ ਏ। ਦਸ ਟਨ ਇੱਕ ਮਸ਼ੀਨ ਖਿੱਚ ਲੈਂਦੀ ਆ। ਆ ਥੱਲੇ ਜੇਸੀਬੀ ਕੰਮ ਕਰੀ ਜਾਂਦੀ ਆ, ਪੋਕਲੈਂਡ ਇੱਕ ਖੜੀ ਆ, ਅੱਡੋ ਅੱਡ ਖੱਡਾਂ ਨੇ। ਤੇ ਆ ਬਾਬਾ ਜੀ ਹੁਣਾਂ ਨੇ ਗੱਲਬਾਤ ਵੀ ਕੀਤੀ ਸੀ ਪੱਥਰ ਵਾਲਿਆਂ ਨਾਲ, ਬਾਬਾ ਜਸਵੀਰ ਸਿੰਘ ਜੀ। ਲਓ ਜੀ, ਇਹ ਪੱਥਰ ਬਾਰੇ ਪੁੱਛਦੇ ਸੀਗੇ ਵੀ ਇਹ ਕਿਹੜਾ ਕਿਹੜਾ ਪੱਥਰ ਆ। ਕਰ ਦਿਓ ਫਿਰ ਵੀਡੀਓ ਨੂੰ ਸ਼ੇਅਰ ਤੇ ਆਪਾਂ ਤੁਹਾਨੂੰ ਗਾਂਹ ਜਿੱਥੇ ਹੁਣ ਜਾਵਾਂਗੇ ਉੱਥੇ ਠਹਿਰ ਦੱਸਾਂਗੇ। ਆਹ ਰਾਜਸਥਾਨ ਦੇ ਘਰ ਵੇਖੋ ਕਿੱਦਾਂ ਦੇ ਆ। ਕਰੋ।